ਆਹੋ, ਆਈ ਨਹੀਂ ਭਗਤ ਹਜੇ, ਕਿਤੇ ਲਾਰਾ ਹੀ ਤਾਂ ਨਹੀਂ ਲਾ ਗਿਆ। ਉਹੀ ਕੰਮ ਨਾ ਹੋ ਜਾਏ, ਨੀਂਦ ਵੀ ਲਾ ਲਈ ਆਪਾਂ ਤਾਂ। ਉਹ ਆਓ ਭਗਤ, ਆਓ ਭਗਤ।
ਬਾਬਾ ਜੀ, ਮੈਂ ਤੁਹਾਨੂੰ ਕਹਿੰਦਾ ਉੱਥੇ ਮੰਜੇ ਤੇ ਬੈਠਦੇ, ਤੁਸੀਂ ਇੱਥੇ ਬਹਿ ਗਏ।
ਬਸ ਭਾਈ, ਸਾਡੀ ਤਾਂ ਆਹੀ ਜਗ੍ਹਾ ਹੁੰਦੀ ਹੈ।
ਉਹ ਪ੍ਰਸਾਦਾ ਲਿਆਇਆ ਮੈਂ ਤੁਹਾਡੇ ਵਾਸਤੇ।
ਬੱਲਿਆ ਦੇ ਦੇ।
ਨਾ, ਉੱਥੇ ਮੰਜੇ ਤੇ ਬਹਿ ਕੇ ਛਕੋ ਬਾਬਾ ਜੀ।
ਮੈਂ ਕਿਹਾ ਜਮੀ ਚਿੰਤਾ ਨਾ ਕਰ।
ਚਲੋ ਬਾਬਾ ਜੀ, ਮੈਂ ਮੰਨਦਾ ਵੀ ਤੁਹਾਡੀ ਜਗ੍ਹਾ ਆਹ ਹੈਗੀ, ਪਰ ਆਹ ਪ੍ਰਸਾਦੇ ਦੀ ਜਗ੍ਹਾ ਥੋੜੀ ਜਿਹੀ ਉੱਚੇ ਥਾਵੇਂ ਹੋ ਜੇ।
ਕਾਹਨੂੰ ਜਿੱਦ
ਹਾਂ, ਨਹੀਂ, ਤੁਸੀਂ ਪ੍ਰਸਾਦਾ ਛਕ ਕੇ ਫੇਰ ਚਾਹੇ ਬਹਿ ਜਾਓ, ਕੋਈ ਗੱਲ ਨਹੀਂ। ਆ ਜਾਓ ਇੱਕ ਵਾਰੀ ਉੱਥੇ ਆ ਜਾਓ, ਮੰਜੇ ਤੇ ਬਹਿ ਕੇ ਪ੍ਰਸਾਦਾ ਛਕ ਲਓ।
ਚੱਲ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ ਭਗਤ।
ਆ ਜਾਓ।
ਆ ਜਾਓ ਭਗਤ।
ਆ ਜਾਓ, ਆ ਜਾਓ ਬਾਬਾ ਜੀ, ਇੱਥੇ ਬੈਠੋ।
ਰੱਬੀ ਰੂਹ ਹੈ ਤੂੰ ਭਗਤ, ਰੱਬੀ ਰੂਹ ਹੈ। ਬੈਠ, ਪਹਿਲਾਂ ਤੂੰ ਬੈਠ।
ਨਾ ਨਾ, ਆ ਲਓ ਤੁਸੀਂ ਪ੍ਰਸਾਦਾ।
ਜੁੱਤੀ ਲਾਹ ਦੇ, ਆ ਜਾ।
ਮੈਂ ਪਾਣੀ ਲਿਆਵਾਂ ਬਾਬਾ ਜੀ।
ਪਾਣੀ ਲਿਆ।
ਹਾਂ, ਪ੍ਰਸਾਦਾ ਛਕੋ, ਖੋਲੋ ਪ੍ਰਸਾਦਾ।
ਭਗਤਾ, ਵਾਹ ਭਗਤਾ, ਰੱਬ ਸਭ ਨੂੰ ਦਵੇ ਬਈ। ਆਹਾ ਹਾ ਹਾ, ਕੀ ਬਾਤ ਹੈ। ਦਾਲ ਲਿਆਇਆ ਭਗਤਾ, ਦਾਲ ਲਿਆਇਆ ਯਾਰ ਤੂੰ ਤਾਂ। ਓਹੋ।
ਆ ਲਓ ਬਾਬਾ ਜੀ ਪਾਣੀ, ਆ ਪਿਆ ਪਾਣੀ।
ਵਾਹ ਭਗਤਾ, ਜਿਉਂਦਾ ਰਹਿ ਭਗਤਾ ਭਾਈ। ਤੂੰ ਤਾਂ ਦਾਲ ਲਿਆਇਆ ਯਾਰ।
ਦਾਲ ਖਾਣ ਨੂੰ ਜੀ ਕਰਦਾ ਜੀ?
ਤਾਂ ਇਹਦੀ ਵੀ ਕਈ ਵਾਰੀ ਅਚਾਰ ਨਾਲ ਮੱਥੇ ਮਾਰਦਾ ਫਕੀਰਾਂ ਦੇ ਤਾਂ ਅਗਲਾ ਨਾ।
ਨਾ, ਨਹੀਂ ਬਾਬਾ ਜੀ, ਜਿਹੜਾ ਆਪਣੇ ਘਰੇ ਕੋਈ ਚੀਜ਼ ਬਣੀ ਹੋਈ, ਉਹੀ ਹਾਜ਼ਰ ਹੋਊ ਤੁਹਾਡੇ ਵਾਸਤੇ।
ਵਾਹ ਓ ਭਗਤਾ, ਛਕ ਲੈ ਤੂੰ ਵੀ ਇੱਕ ਅੱਧਾ।
ਮੈਂ ਛਕ ਕੇ ਆਇਆ।
ਵਾਹ ਵੀ ਵਾਹ।
ਹਾਂ। ਇਹ ਬਾਬਾ ਜੀ ਕੋਈ ਨਾ ਕੁਦਰਤੀ ਹੁੰਦਾ, ਮੈਂ ਘਰੋਂ ਜਦੋਂ ਆਇਆ ਉਦੋਂ ਮੈਂ ਇਹ ਕਹਿ ਕੇ ਆਇਆ ਵੀ ਭਾਈ ਰੋਟੀ ਬਣਾ ਦਿਓ, ਮੈਂ ਆ ਕੇ ਰੋਟੀ ਖਾਨਾ।
ਆਹਾ ਹਾ ਹਾ। ਆਨੰਦ ਆ ਗਿਆ ਭਗਤਾ।
ਚਲੋ ਠੀਕ ਆ ਬਾਬਾ ਜੀ।
ਅੱਜ ਜਿਹੜੀ ਤੇਰੇ ਇਹ ਕਰਮਾਂ ਦੀ ਸੇਵਾ ਦੀ ਨਾ, ਇਹਦਾ ਤੈਨੂੰ ਮੇਵਾ ਮਿਲੂਗਾ।
ਹਾਂ, ਚਲੋ ਠੀਕ ਆ ਬਾਬਾ ਜੀ।
ਇਹਨੂੰ ਦੱਸ ਦੇ ਗੱਲ।
ਇੱਕ ਗੱਲ ਆ ਬਾਬਾ ਜੀ, ਘਰੇ ਕਿਸੇ ਚੀਜ਼ ਦਾ ਤੋੜਾ ਨਹੀਂ ਹੈਗਾ, ਬਸ ਐਨ ਵਧੀਆ, ਐਨ ਮੌਜਾਂ ਚ ਆ ਗਏ ਅਸੀਂ। ਹਾਂ।
ਇੱਕ ਕਮੀ ਹੈਗੀ ਭਗਤਾ, ਮੈਨੂੰ ਤੇਰੇ ਮੱਥੇ ਦੀ ਲਾਈਨ ਦੱਸਦੀ ਤੇਰੇ।
ਕਮੀ ਬਾਬਾ ਜੀ?
ਹਾਂ।
ਮੈਂ ਤਾਂ ਨਹੀਂ ਕਹਿੰਦਾ ਹੈਗਾ ਵੀ ਸਾਡੇ ਘਰ 'ਚ ਕੋਈ ਕਮੀ ਹੋਊਗੀ।
ਹੈਗੀ, ਬਾਬੇ ਕਰਨਗੇ ਹਲੇ, ਜਾਣੀ ਜਾਣ, ਤੈਨੂੰ ਦੱਸਦੀ ਗੱਲ ਹੈਗੀ।
ਕਰ ਦਿਓ ਕਿਰਪਾ ਜੀ ਫਿਰ। ਥੋਤੋਂ ਕੀ ਭੁੱਲਿਆ ਕਰਨਾ, ਥੋਤੋਂ ਕੋਈ ਚੀਜ਼ ਲੁਕੇ।
ਹੈਗੀ ਨਾ, ਮੰਨਦਾ?
ਉਹ ਤਾਂ ਹੈਗੀ ਆ ਬਾਬਾ, ਫਿਰ ਹੁਣ ਤੁਸੀਂ ਕਹੋਗੇ ਵੀ ਅੱਜ ਹੀ ਬੁਲਾ ਕੇ ਅੱਜ ਹੀ ਮੈਥੋਂ ਇੰਨਾ ਕੁਝ ਮੰਗਣ ਲੱਗ ਗਿਆ।
ਨਾ ਨਾ, ਕੋਈ ਨਾ।
ਹਾਂ।
ਮੈਂ ਕਦੇ ਫੇਰ ਫੇਰਾ ਪਾਊਂ, ਜੇ ਮੈਂ ਉਰੇ ਬਹਿ ਜਾਇਆ ਕਰਾਂ ਦੋ ਦਿਨ, ਕੋਈ ਤੈਨੂੰ ਇਤਰਾਜ਼ ਤਾਂ ਨਹੀਂ?
ਬਾਬਾ ਜੀ ਹਾਂ, ਉਰੇ ਬਹਿ ਜਾਇਆ ਕਰੋ ਮੌਜਾਂ ਨਾਲ। ਤੁਸੀਂ ਦੱਸੋ, ਚਾਬੀ ਲੈ ਲਿਓ ਮੋਟਰ ਦੀ।
ਬਾ ਆਉਂਦਾ ਜਾਂਦਾ ਮੈਂ ਇੱਕ ਦੋ ਦਿਨ ਰਹਿ ਜਾਇਆ ਕਰੂੰ।
ਰਹਿ ਜਾਇਆ ਕਰੋ ਜਿਵੇਂ ਮਰਜ਼ੀ।
ਤੇਰਾ ਵੀ ਮੈਂ ਕਰੂੰ ਹੱਲ।
ਚਲੋ।
ਇਹਦਾ ਵੀ ਕਰੂੰ ਹੱਲ।
ਉਹ ਤੁਹਾਡੀ ਮਰਜ਼ੀ ਹੈ ਜੀ, ਤੁਹਾਨੂੰ ਸੇਵਾ ਵਧੀਆ ਲੱਗੀ, ਸੇਵਾ ਦਾ ਮੇਵਾ ਮਿਲਦਾ ਤਾਂ ਹੁੰਦਾ ਹੀ ਹੈ, ਕਹਿੰਦੇ ਹੁੰਦੇ ਨੇ ਸਿਆਣੇ।
ਚਲੋ ਉਹ ਵੀ ਬਣ ਜੂਗਾ।
ਕਰਨਗੇ ਹੱਲ ਤੇਰਾ ਬਾਬੇ, ਤੈਨੂੰ ਦੱਸਤੀ ਗੱਲ ਅੱਜ, ਯਾਦ ਰੱਖੇਂਗਾ ਤੂੰ।
ਆਪਣੇ ਨਿੱਕਾ ਜਿਹਾ ਪਰਿਵਾਰ ਹੈ ਜੀ, ਮੈਂ ਆ, ਇੱਕ ਮੇਰੇ ਘਰ ਵਾਲੀ ਹੈ ਬਸ।
ਬਸ ਜਿਹੜੀ ਚੀਜ਼ ਇੱਥੇ ਹੈ ਨਾ, ਜਿਹੜੀ ਚੀਜ਼ ਨਾਲ ਰੌਣਕਾਂ ਲੱਗਦੀਆਂ ਨੇ ਘਰੇ, ਉਹ ਨਹੀਂ ਹੈਗੀ ਨਾ।
ਹਾਂ ਬਾਬਾ ਜੀ, ਉਹ ਤਾਂ ਗੱਲ ਹੈਗੀ ਆ ਬਾਬਾ ਜੀ, ਉਹ ਚੀਜ਼ ਨਹੀਂ ਹੈਗੀ।
ਹੂੰ।
ਚਲੋ ਆਪਾਂ ਤਾਂ ਉਹ ਤੇ ਰੱਬ ਤੇ ਡੋਰੀਆਂ ਛੱਡੀਆਂ ਹੋਈਆਂ ਨੇ ਵੀ ਜਿਵੇਂ ਉਹਦੀ ਮਰਜ਼ੀ ਆ।
ਕੋਈ ਨਾ, ਇਹ ਪਤਾ ਭਗਤਾ ਕੀ ਹੈ, ਇਹ ਦੁਨੀਆ ਇੰਨੀ ਬੇਈਮਾਨ ਆ ਨਾ, ਇਹ ਬਹੁਤ ਬਾਬਿਆਂ 'ਚ ਕਰ ਕਰੀਆਂ 'ਚ ਪਈ ਹੋਈ ਆ। ਲੋਕ ਕਿਸੇ ਦੀ ਖੁਸ਼ੀ ਦੇਖ ਕੇ ਨਹੀਂ ਜਰਦੇ।
ਨਾ ਨਾ ਬਾਬਾ, ਕੋਈ ਨਹੀਂ ਜਰਦਾ ਹੈਗਾ।
ਹੁਣ ਜਿਹੜਾ ਭਗਤ ਬੰਦਾ ਨਾ, ਉਹ ਇਹ 'ਚ ਫਸਿਆ ਰਹਿੰਦਾ।
ਹੂੰ।
ਨਾਲੇ ਤਾਂ ਉਹ ਕਹੀ ਜਾਣਗੇ ਕਿਤੇ ਜਾਓ ਨਾ, ਨਾਲੇ ਆਪ ਸਾਰੇ ਬਾਬਿਆਂ 'ਚ ਹੀ ਚੱਕਰ ਕੱਢੀ ਜਾਂਦੇ।
ਹਾਂ। ਨਾ ਸਾਡੇ ਤਾਂ ਜਿਹੜਾ ਘਰ 'ਚ ਆ ਬਾਬਾ ਜੀ, ਆਪਾਂ ਜਿਵੇਂ ਹੁਣ ਆਪਣੇ ਘਰ ਦੇ ਕੋਈ ਦੇਵੀ ਦੇਵਤੇ ਨੇ, ਉਹਨਾਂ ਨੂੰ ਜ਼ਰੂਰ ਮੱਥਾ ਟੇਕ ਲੈਂਦੇ ਆ, ਪਰ ਆਪਾਂ ਨਹੀਂ ਕਿਸੇ ਦੇ ਗਏ ਹੈਗੇ।
ਹੈਂ। ਹੂੰ ਹੂੰ। ਉਹੀ ਗੱਲ ਆ ਭਗਤਾ, ਤੂੰ ਭੋਲਾ, ਮੇਰੀ ਗੱਲ ਸਮਝ ਨਹੀਂ ਰਿਹਾ।
ਹਾਂ ਹਾਂ, ਸਮਝਾ ਦਿਓ ਬਾਬਾ ਜੀ ਫਿਰ ਤੁਸੀਂ।
ਜਿਵੇਂ ਹੁਣ ਅਗਲਾ ਕਹਿੰਦਾ ਨਾ, ਤੁਸੀਂ ਪੰਜ ਦਿਨਾਂ 'ਚ ਫਿਰਦੇ ਹੋ,
ਹਾਂ
ਸਭ ਜਾਂਦੇ ਨੇ, ਚੋਰੀਆਂ ਸਪੋਰੀਆਂ ਸਭ ਜਾਂਦੇ ਨੇ ਭਗਤਾ।
ਹਾਂ। ਨਾ ਜਾਂਦੇ ਤਾਂ ਹੈਗੇ ਨੇ ਬਾਬਾ ਜੀ, ਸਾਰੇ ਜਾਂਦੇ ਨੇ, ਮੈਂ ਮੰਨਦਾ ਇਹਦਾ ਗੱਲ।
ਹਾਂ, ਰੋਕਦੇ ਤਾਂ ਹੈਗੇ ਨਾ, ਕਹਿੰਦੇ ਨੇ ਕੀ ਰੱਖਿਆ, ਆਪ ਸਭ ਜਾਂਦੇ ਨੇ,
ਹਾਂ ਹਾਂ। ਅੱਛਾ, ਜਾਣੀ ਕਿ ਮੇਰੇ ਵਰਗੇ ਨੂੰ ਮੈਂ ਕਹਿੰਦਾ ਕਿ ਕੀ ਰੱਖਿਆ, ਆਪ ਜਾਂਦੇ ਨੇ।
ਕੀ ਰੱਖਿਆ, ਆਪ ਸਭ ਜਾਂਦੇ। ਸਾਡੇ ਕੋਲੇ ਸਾਨੂੰ ਪਤਾ, ਵੱਡੀਆਂ ਵੱਡੀਆਂ ਕਾਰਾਂ, ਵੱਡੀਆਂ ਵੱਡੀਆਂ ਨਹੀਂ, ਉਹਨਾਂ ਨੇ ਕੀ ਲੈਣਾ ਸਾਤੋਂ?
ਹਾਂ, ਇਹ ਤਾਂ ਗੱਲ ਹੈਗੀ ਆ।
ਗਰੀਬ ਤਾਂ ਚੱਲ ਹੈਗੇ ਹੀ ਡੁੱਬਿਆ ਡੁੱਬਿਆ, ਵੱਡੀਆਂ ਗੱਡੀਆਂ ਵਾਲਿਆਂ ਨੇ ਕੀ ਲੈਣਾ?
ਹਾਂ ਹਾਂ,
ਸਭ ਆਉਂਦੇ ਨੇ ਭਗਤਾ, ਸਭ ਆਉਂਦੇ।
ਠੀਕ ਹੈ।
ਤੇਰੇ ਘਰੇ ਵੀ ਨਾ ਕਦੇ ਘਰ ਦੀ ਦਾ ਕਰਾਈ ਦਰਸ਼ਨ, ਆਪਾਂ ਕੋਈ ਨਾ ਸਭ ਕੁਝ ਰੌਣਕ ਲਾ ਦਾਂਗੇ।
ਹਾਂ, ਚਲੋ ਠੀਕ ਆ ਫਿਰ।
ਹੂੰ।
ਆਈ ਕਹਿੰਦੀ ਵੀ ਉਹਨਾਂ ਨੂੰ ਉਰੀ ਉਰੀ ਬੁਲਾ ਲਾਂਗੇ ਇੱਕ ਵਾਰੀ ਤਾਂ, ਫੇਰ ਚਾਹੇ ਤੁਸੀਂ ਘਰੇ ਆ ਜਿਓ ਨਾਲ।
ਕੋਈ ਨਾ, ਮੈਂ ਜਦੋਂ ਅਗਲੀ ਵਾਰ ਗੇੜਾ ਮਾਰੂ ਨਾ,
ਹਾਂ,
ਫੇਰ ਪਵਾਈ ਦਰਸ਼ਨ।
ਠੀਕ ਆ ਬਾਬਾ ਜੀ।
ਜੇ ਤੇਰਾ ਹੱਥਾਂ ਜੋਤਾ ਟਾਈਮ ਲੱਗਿਆ ਤਾਂ ਦੇਖ ਲਈ।
ਅੱਛਾ, ਨਹੀਂ ਆਏ ਸੀਗਾ, ਮੈਂ ਹੁਣ ਗੱਲ ਦੱਸੀ ਉਹਨੂੰ ਘਰੇ, ਮਹਾ ਐਂ ਕਰਕੇ ਵੀ ਮੋਟਰ ਤੇ ਇੱਕ ਬਾਬਾ ਜੀ ਆਏ ਨੇ ਉਧਰੋਂ, ਨੈਣਾ ਦੇਵੀ ਕਨੀ ਆਏ ਨੇ, ਤੇ ਉਹਨਾਂ ਵਾਸਤੇ ਵੀ ਦੋ ਫੁਲਕੇ ਬਣਨੇ।
ਹੂੰ ਹੂੰ ਹੂੰ। ਹਾਂ ਹਾਂ।
ਚਾਅ ਚੜ ਗਿਆ, ਲੈ ਦੱਸ, ਨਹੀਂ ਅਲੱਗ ਆਪਾਂ ਨੇ ਕੀ ਲੈਣਾ ਸਾਧ ਤੋਂ ਬੂਬਣੇ ਤੋਂ, ਲੋਕ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਨੇ, ਪਰ ਉਹ ਕਹਿੰਦੇ ਨਾ।
ਕਰਮ ਵਾਲਾ ਭਗਤਾ, ਕਰਮ ਵਾਲਾ।
ਹਾਂ, ਕਹਿੰਦੇ ਲੈ ਕੇ ਜਾ ਭਾਈ, ਵੀ ਖਬਰ ਕਦੋਂ ਦੇ ਭੁੱਖੇ ਹੋਣੇ।
ਅੱਜ ਕੱਲ ਪਤਾ ਕੀ ਕਹਿੰਦੀਆਂ ਨੇ ਵੀ ਇੱਥੋਂ ਸਮੋਸਾ ਲੈ ਆ।
ਹਾਂ, ਨਾ ਨਾ, ਹਾਂ,
ਹੈਂ, ਆਹ ਤਾਂ ਬਾਹਲੇ ਰੰਗ ਲਾ ਦੇ, ਪੁੱਛ ਨਾ ਕੁਛ, ਰੱਬ ਤੈਨੂੰ ਬਹੁਤਾ ਦੇਵੇ, ਬਸ ਬਹੁਤਾ ਦੇਵੇ।
ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ।
ਹਾਂ,
ਉਹ ਇਹ ਵੀ ਪਤਾ ਨਹੀਂ ਕੋਈ ਕਰਮਾਂ ਦੀ ਉਹ ਗੱਲ ਹੁੰਦੀ ਆ।
ਉਹ ਜਿਹੜਾ ਹੂੰ
ਉਹਨੇ ਮੈਨੂੰ ਕਿਹਾ, ਕਹਿੰਦੀ ਮੈਂ ਬਾਗ 'ਚ ਗੇੜਾ ਮਾਰ ਕੇ ਆਉਣਾ। ਮੈਂ ਮਾਰੇ, ਉਹ ਮਾਰਦੀ ਰਹਿੰਦੇ ਗੇੜਾ, ਉਹ ਬਾਗ ਦੇਖਣ ਜ਼ਰੂਰ ਆਉਂਦੀ ਆ ਉਹ।
ਹੂੰ। ਮੈਂ ਕਿਹਾ ਭਗਤਾ, ਜਿਹੜਾ ਪਰਿਵਾਰ ਨੂੰ ਖੇਤ ਬੰਨੇ ਲਿਆਉਂਦਾ ਨਾ, ਉਹ ਜਿਹਾ ਕੋਈ ਬੰਦਾ ਨਹੀਂ।
ਹਾਂ ਹਾਂ ਹਾਂ,
ਅੱਜ ਕੱਲ੍ਹ ਤੈਨੂੰ ਪਤਾ ਟਾਈਮ ਕਿੰਨਾ ਖਰਾਬ ਆ।
ਟਾਈਮ ਬਹੁਤ ਖਰਾਬ ਆ ਬਾਬਾ।
ਖੇਤ ਲਿਆਉਣ ਨੂੰ ਊਈਂ ਡਰਦੇ ਨੇ ਪਰਿਵਾਰਾਂ ਨੂੰ, ਕਿਉਂ?
ਹਾਂ
ਲੁੱਚਪਣੇ ਚੱਲਦੇ ਨੇ।
ਬਿਲਕੁਲ ਅਲੱਗ ਅਲੱਗ, ਹਾਂ, ਗੱਲਾਂ ਬਣ ਜਾਂਦੀਆਂ ਨੇ ਬਾਬਾ।
ਹੈਂ, ਨਾ ਪਰ ਆਪਦੇ ਪਰਿਵਾਰ ਨੂੰ ਖੇਤ ਲਿਆਉਣਾ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ।
ਹਾਂ, ਉਹਦਾ ਵੀ ਤਾਂ ਖੇਤ ਆ ਨਾ, ਉਹਦਾ ਵੀ ਤਾਂ ਖੇਤ ਆ, ਉਹਦਾ ਵੀ ਹੱਕ ਬਣਦਾ।
ਹੈਂ, ਲੋਕਾਂ ਦੀ ਗਲਤ ਨਿਗਾਹ, ਗਲਤ ਸੋਚ ਇਹ ਲੋਕਾਂ ਦੀ ਹੈ।
ਹਾਂ ਹਾਂ, ਇਹ ਤਾਂ ਗੱਲ
ਹੂੰ, ਜੇ ਪਰਿਵਾਰ ਖੇਤ ਆਊ, ਕੋਈ ਕੰਮ ਕੋਈ ਤਾਂ ਹੀ ਹੈ।
ਨਹੀਂ। ਹੁਣ ਆਏ ਗੱਲ ਸੁਣੋ ਬਾਬਾ ਜੀ, ਜਦੋਂ ਪਹਿਲਾਂ ਆਪਣੀਆਂ ਮਾਵਾਂ ਦਾਦੀਆਂ ਨਰਮੇ ਚੁਗਦੀਆਂ, ਗੋੜ ਗਡਾਈ ਕਰਦੀਆਂ ਹੈ, ਉਦੋਂ ਵੀ ਤਾਂ ਨਾਲ ਹੀ ਆਉਂਦੀ ਹੁੰਦੀਆਂ ਤੀਆਂ ਜਵਾਕ ਨਾਲ, ਉੱਥੇ ਚਾਹ ਰੋਟੀ ਹੱਥ ਨੇ ਘਰੇ ਜਾਣਾ ਹੁੰਦਾ ਸੀ।
ਹੂੰ, ਸਾਰੀਆਂ ਨਾਲ, ਜਵਾਕ ਨਾਲ, ਉੱਥੇ ਚਾਹ ਰੋਟੀ, ਹੈਂ, ਹੱਥ ਨੇ ਘਰੇ, ਨਾਲੇ ਕੱਲੀਆਂ ਤੁਰ ਕੇ।
ਕੱਲੀਆਂ ਜੀ, ਕਹਿੰਦੇ ਤੁਸੀਂ ਆ ਜਿਓ ਵੀ ਹਨਾ।
ਹੂੰ, ਅੱਜ ਕੱਲ ਕਿਸੇ ਦਾ ਮੂੰਹ ਫੜਿਆ ਜਾਂਦਾ? ਪੈੜ ਪੈੜ ਬੋਲਦੇ ਨੇ।
ਨਾ ਨਾ, ਹਾਂ ਇਹ ਤਾਂ ਗੱਲ ਹੈ।
ਹੈਂ
ਬਾਕੀ ਇਹ ਵੀ ਬਾਬਾ ਹੁਣ ਕੰਮ ਕਰਕੇ ਕੋਈ ਰਾਜੀ ਨਹੀਂ, ਆ ਵੀ ਹੈ ਨਾ।
ਭਗਤ ਤਾਂ ਪਤਾ ਬਹੁਤ ਗੱਲਾਂ ਨੇ ਚ ਕੰਮ ਕਰਕੇ ਤਾਂ ਰਾਜੀ ਆ, ਲੋਕ ਨਹੀਂ ਜਿਉਣ ਦਿੰਦੇ।
ਹੂੰ ਹੂੰ ਹੂੰ, ਲੋਕ ਮਾੜੇ ਹੋਏ।
ਹੈਂ, ਅਗਲਾ ਕਹਿੰਦਾ ਪਤਾ ਨਹੀਂ ਕਿਉਂ ਖੇਤ ਲਈ ਫਿਰਦਾ, ਬਹੁਤ ਕੁਛ ਹੈ।
ਹੂੰ, ਬਹੁਤ ਬਹੁਤ ਕੁਛ ਸੋਚਦੇ ਨੇ ਬਾਬਾ।
ਹੈਂ,
ਹਾਂ,
ਇਸ ਕਰਕੇ ਕੋਈ ਨਾ, ਜਿਹੜਾ ਤੇਰਾ ਮੈਨੂੰ ਪਤਾ ਕੁੱਖ ਬੰਨੀ ਹੋਈ ਆ ਭਗਤਾ ਤੇਰੇ ਘਰ ਆਈ।
ਅੱਛਾ ਬਾਬਾ,
ਹਾਂ,
ਇਹ ਗੱਲਾਂ ਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਬਾਬਾ, ਮੈਂ ਤਾਂ ਆਪਦੇ ਆਪ ਨੂੰ ਹੀ ਕੋਸੀ ਜਾਂਦਾ ਵੀ ਖਾਨੀ ਮੈਂ ਹੀ ਮਾੜਾ ਹੈ।
ਨਹੀਂ, ਤੇਰੇ ਮੱਥੇ ਦੀ ਅਸੀਂ ਜਿਹੜਾ ਅਸਲੀ ਹੁੰਦੇ ਨਾ ਸਾਧੂ ਸੰਤ, ਰੋਟੀ ਤੋਂ ਰਿਜ਼ਕ ਪਤਾ ਲੱਗ ਜਾਂਦਾ ਪਰਿਵਾਰ ਦਾ ਭਗਤਾ।
ਹੂੰ, ਇਹ ਤਾਂ ਗੱਲ ਹੈ ਬਾਬਾ ਜੀ।
ਇਹ ਗੱਲ ਨੋਟ ਕਰ ਲਈ, ਰੋਟੀ ਦਾਲ ਸਬਜ਼ੀ ਤੋਂ ਰਿਜ਼ਕ ਪਤਾ ਲੱਗ ਜਾਂਦਾ।
ਹਾਂ ਠੀਕ ਹੈ ਬਾਬਾ ਜੀ।
ਤੂੰ ਤਾਂ ਲਿਆਇਆ, ਉਹਨੂੰ ਕੀ ਪਤਾ ਮੈਂ ਕਿਹੋ ਜਿਹਾ।
ਹਾਂ,
ਅਗਲਾ ਮਿੰਟ ਮਾਰ ਕੇ ਤਵੇ ਤੇ ਦੋ ਪਾਸੇ ਉਹ ਜਾਂਦਾ।
ਹੂੰ, ਨਾ ਨਾ, ਉਹ
ਆਹ ਵਧੀਆ ਰਾੜੀ ਹੋਈ, ਇਹ ਤੋਂ ਰਿਜ਼ਕ ਪਤਾ ਲੱਗਦਾ ਹੁੰਦਾ ਰੋਟੀ ਦਾ ਭਗਤਾ।
ਠੀਕ ਹੈ। ਹਾਂ ਠੀਕ ਹੈ ਬਾਬਾ ਜੀ।
ਇਹ ਤਾਂ ਰੰਗ ਲਾ ਤੇ ਆਹ।
ਹੂੰ,
ਨਹੀਂ ਅਗਲਾ ਕਹਿੰਦਾ ਜਾ ਲੈ ਜਾ ਚਾਰ, ਪਾਣੀ ਫਿਲਦਾ ਹੁੰਦਾ ਦਾਲਾਂ 'ਚ, ਦਾਲ ਤਾਂ ਦੀਂਦੀ ਨਹੀਂ।
ਦਾਲ 'ਚ। ਹਾਂ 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 ਬਾਬਾ ਜੀ, ਨਾ ਇਹ ਤਾਂ ਮੇਰੇ ਘਰ ਦੇ ਨੇ, ਉਹ ਤਾਂ ਬਹੁਤ ਵਧੀਆ ਹਰ ਇੱਕ ਚੀਜ਼ ਆਪਦੇ ਹਿਸਾਬ ਨਾਲ ਵਧੀਆ ਬਣਾਉਂਦੇ ਨੇ।
ਹੈਂ, ਵਾਹ ਵੀ ਵਾਹ, ਹੁਣ ਤਾਂ ਰੰਗ ਲਾ ਦੇ ਭਗਤਾ ਦਾ, ਕਿਆ ਬਾਤ।
ਹਾਂ, ਕੋਈ ਉਰੇ ਜਿੰਨਾ ਚਿਰ ਮਰਜ਼ੀ ਬਾਬਾ ਜੀ ਰਹੋ, ਰੋਟੀ ਪਾਣੀ ਤੁਹਾਡਾ 2 ਟਾਈਮ 3 ਟਾਈਮ ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ ਉਵੇਂ ਤੁਹਾਨੂੰ ਮਿਲੂਗਾ।
ਬਸ ਆਦਾ ਤਾਂ ਰੰਗ ਲਾ ਦੇ। ਹਾਂ ਹਾਂ ਹਾਂ, ਹੋਰ ਸੁਣਾ।
ਹੋਰ ਵਧੀਆ ਬਾਬਾ ਜੀ, ਬਸ ਤੁਸੀਂ ਉਹ ਕਰ ਦਿਓ ਕਿਰਪਾ।
ਹੂੰ, ਬਸ ਕੋਈ ਨਾ, ਚਿੰਤਾ ਨਾ ਕਰ ਤੂੰ,
ਹਾਂ, ਜੇ ਉਹ ਕਹੂ ਆਉਣ ਨੂੰ ਫਿਰ ਬਾਬਾ ਜੀ ਲਿਆਵਾਂ ਮੈਂ, ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ।
ਕੋਈ ਨਾ ਲਿਆ। ਨਾ ਨਾ ਨਾ, ਮੈਂ ਅੱਧਾ ਕੰਮ ਤਾਂ ਤੇਰਾ ਦੇਖ ਅੱਜ ਕਰਦਾ,
ਹੈਂ? ਹਾਂ ਠੀਕ ਹੈ ਜੀ।
ਤਾਂ ਫਿਰ ਸਾਡੀ ਕਰਤ ਵਿੱਦਿਆ ਹੁੰਦੀ ਆ ਭਗਤਾ। ਫਿਰ ਮੈਂ ਤੈਨੂੰ ਉਹ ਕਰਕੇ ਦਊਂ ਤਬੀਤ ਧਾਗਾ ਨਾ, ਬਸ ਕੇਰਾਂ ਲੱਕ ਨਾ ਬੰਨ੍ਹਦੀ, ਬਸ ਤੂੰ ਜੈ ਜੈਕਾਰ ਹੋ ਜਾਊ।
ਨਹੀਂ ਚਲੋ ਠੀਕ ਹੈ ਠੀਕ ਹੈ, ਤੁਹਾਡੀ ਕਿਰਪਾ ਹੋਣੀ ਚਾਹੀਦੀ।
ਹਾਂ,
ਮੈਂ ਇਹ ਚੱਕਰਾਂ 'ਚ ਬਾਬਾ ਮੈਂ ਵੀ ਪੈਂਦਾ ਨਹੀਂ ਹੈਗਾ।
ਬਸ ਜੈ ਜੈਕਾਰ ਹੋ ਜਾਊ।
ਹਾਂ, ਇਹ ਤਾਂ ਹੁਣ ਤੁਹਾਨੂੰ ਮੈਂ ਤਾਂ ਨਹੀਂ ਕਿਹਾ ਹੈਗਾ ਮੈਨੂੰ ਆਹ ਲੋੜ ਆ, ਤੁਸੀਂ ਆਪ ਕਿਹਾ ਮੈਨੂੰ ਦੇ ਲਓ।
ਸਭ ਪਏ ਹੋਏ ਨੇ ਭਗਤ, ਸਭ ਪਏ ਹੋਏ ਨੇ, ਤੈਨੂੰ ਆਪ ਹੀ ਪਤਾ ਲੱਗ ਜੂ।
ਅੱਛਾ ਠੀਕ ਹੈ ਠੀਕ ਹੈ
ਮਹੀਨਾ ਟੱਪਦਾ ਨਹੀਂ ਦੇਖਦਾ।
ਠੀਕ ਹੈ ਬਾਬਾ ਜੀ।
ਪਰ ਜਦੋਂ ਇੱਕ ਗੱਲ ਹੈ, ਜਦੋਂ ਲਾਲ ਹੋ ਗਿਆ ਬਾਬੇ ਤੇ ਤੋਂ ਦਰਸ਼ਨਾ ਲੈਣਗੇ, ਜੇ ਤੇਰੀ ਜਿੰਨੀ ਤੇਰੀ ਰੂਹ ਕਰੂ।
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਦੱਸ ਦਿਓ ਬਸ।
ਜਿਵੇਂ ਵੀ ਤੁਸੀਂ ਕਹੋਗੇ ਉਵੇਂ, ਕਿਉਂਕਿ ਜਦੋਂ ਆਪਾਂ ਚੀਜ਼ ਹੀ ਮਿਲ ਗਈ, ਲਾਲ ਹੀ ਮਿਲ ਗਿਆ, ਫਿਰ ਮਗਰ ਰਹਿ ਕੀ ਗਿਆ?
ਬਾ ਮੈਂ ਬੈਠਾ ਉਰੇ, ਮੈਨੂੰ ਤੇਰੀ ਪੱਤੇ ਦੀ ਲਕੀਰ ਪੜ੍ਹ ਲਈ, ਮੈਂ ਤੇਰੇ ਘਰਦਿਆਂ ਨੂੰ ਵੀ ਸਾਰਾ ਕੁਝ ਸਮਝਾਊਂ।
ਠੀਕ ਹੈ।
ਬਸ ਜਾਇਆ ਕਰ।
ਬਸ ਠੀਕ ਹੈ।
ਜਦੋਂ ਤੇਰਾ ਟਾਈਮ ਲੱਗੂ ਆ ਜਾਈਂ।
ਨਾ, ਉਹ ਕਹਿੰਦੇ ਵੀ ਜਾਣਾ, ਕੀ ਪਤਾ, ਇਹ ਅੱਡੋ ਅੱਡੀ ਹੈ ਨਾ, ਪਰਮਾਤਮਾ ਦੀ ਮਰਜ਼ੀ ਹੈ ਇਹ।
ਜਦੋਂ ਟਾਈਮ ਲੱਗੂ ਆ ਜਾਈਂ, ਮੈਂ ਉਰੇ ਹੀ ਬੈਠਾ ਜੀ।
ਠੀਕ ਹੈ।
ਮੈਂ ਆਥਣ ਰਾਤ ਨੂੰ ਜਾਊਂ।
ਠੀਕ ਹੈ, ਨਾ ਰਾਤ ਨੂੰ ਵੀ ਨਾ ਜਾਇਓ।
ਜਾਂ ਮੈਂ ਰਾਤ ਕੱਟ ਲੂੰ, ਸਵੇਰੇ ਨਹੀਂ।
ਹਾਂ, ਸਵੇਰੇ।
ਜੇ ਤੈਨੂੰ ਇਤਰਾਜ਼ ਨਹੀਂ।
ਨਾ ਨਾ, ਮੈਨੂੰ ਕੋਈ ਇਤਰਾਜ਼, ਮੈਂ ਤਾਂ ਕਹਿਣਾ ਰਹੋ ਜੀ।
ਹਾਂ।
ਹਾਂ, ਸਮਝ ਜੇ ਤੁਸੀਂ ਕਿਤੇ ਜਾਣਾ ਜੂਣਾ ਵੀ ਹੁੰਦਾ, ਜਾ ਕੇ ਫੇਰ ਆ ਇੱਥੇ ਆ ਨਾ ਨਾ, ਦੇਖੋ ਮੰਜਾ ਪਿਆ।
ਬਸ ਪੱਲੀ ਪਈ ਆ ਉਰੇ। ਰਾਤ ਕੱਟ
ਨਾ ਬਾਬਾ, ਮੰਜਾ ਪਿਆ ਗਾ, ਇਹ ਮੰਜਾ ਤੁਹਾਡੇ ਵਾਸਤੇ ਹਾਂ।
ਫੇਰ ਤਾਂ ਭਗਤ। ਜੈ ਜੈ।
ਤੁਸੀਂ ਜਿੱਥੇ ਮਰਜ਼ੀ ਡਾਹੋ, ਕੋਠੇ ਤੇ ਡਾਹੁਣਾ ਕੋਠੇ ਤੇ ਡਾਹ ਲਿਓ, ਜਿੱਥੇ ਮਰਜ਼ੀ।
ਬਸ ਠੀਕ ਹੈ।
ਰੋਟੀ ਤੁਹਾਨੂੰ ਆਥਣੇ ਵੀ, ਸਵੇਰੇ ਵੀ, ਦੁਪਹਿਰੇ ਵੀ।
ਨਾ ਬਸ ਫੁਲਕੇ ਛਕ ਲਏ, ਬਸ ਇੰਨੀ ਛਕਦੇ ਨੇ।
ਤੇ ਹੁਣ ਅਸੀਂ ਆਵਾਂਗੇ ਘਰੋਂ, ਕੋਈ ਚੀਜ਼ ਲਈਏ ਖਾਣ ਨੂੰ ਠੀਕ ਹੈ।
ਬਸ ਭਗਤ, ਧੰਨਵਾਦ ਹੈ ਬਹੁਤ। ਬਹੁਤ ਬਹੁਤ ਧੰਨਵਾਦ।
ਚਲੋ।
ਬਸ ਜਦੋਂ ਮਰਜ਼ੀ ਆ ਜਾਈਂ ਘਰ ਕੰਮ ਕਰਕੇ।
ਬਸ ਠੀਕ ਆ, ਠੀਕ ਆ।
ਬਸ ਠੀਕ ਹੈ।
ਲੈ ਭਾਂਡੇ ਲੈ ਜਾਊਂਗਾ ਮੈਂ ਘਰੇ ਹੁਣ।
ਹਾਂ।
ਫਿਰ ਆ ਜਾ, ਛਕ ਲਓ ਪ੍ਰਸਾਦਾ ਤੁਸੀਂ। ਇਹ ਤਾਂ ਰੱਬ ਦੀ ਆਪ ਹੀ ਮਿਹਰ ਹੋ ਗਈ, ਰੱਬ ਆਪ ਹੀ ਚੱਲ ਕੇ ਆ ਗਿਆ। ਹੁਣ ਮੈਨੂੰ ਇਹ ਗੱਲਾਂ ਦਾ ਕੀ ਪਤਾ ਸੀਗਾ।
ਨਾ ਭਗਤ, ਮੈਂ ਡੱਬਾ ਧੋ ਦਾਂ।
ਨਾ ਨਾ, ਉਰੇ ਮੈਂ ਨਾ ਨਾ ਬਾਬਾ ਜੀ, ਆਪੇ ਆਪੇ ਧੋਵਾਂਗੇ ਅਸੀਂ।
ਨਾ, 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 ਉਰੇ ਕੋਈ ਨਾ, ਕੋਈ ਨਾ। ਓਹੋ।
ਕੋਈ ਚੱਕਰ ਨਹੀਂ ਹੈਗਾ। ਐ ਥੋੜ੍ਹੀ ਗੱਲ ਹੁੰਦੀ ਹੈ।
ਚੱਲ ਆ ਜੀਂ।
ਤੁਸੀਂ ਹੱਥ ਮੂੰਹ ਧੋ ਲਓ ਆਪਦਾ। ਹਾਂ।
ਬਸ ਠੀਕ ਆ।
ਹਾਂ, ਠੀਕ ਆ।
ਜਦੋਂ ਮਰਜ਼ੀ ਆ ਜੀਂ ਭਗਤ।
ਠੀਕ ਆ, ਠੀਕ ਆ ਬਾਬਾ ਜੀ।
ਲੈ, ਸਵੇਰ ਦਾ ਖਾ ਲੋ, ਆਥਣ ਵਾਲਾ ਫੇਰ ਉਹੀ ਢਿੱਡ ਹੈ ਇਹ। ਕਿੱਧਰ ਨੂੰ ਮੂੰਹ ਚੱਕਿਆ ਹੈ?
ਪੂਰੋ।
ਮੈਂ ਨਾ ਜੇ ਹੁਣ ਮੈਨੂੰ ਇੱਕ ਵਾਰ ਹੋਰ ਭੂਰੋ ਕਹਿਤਾ ਤਾਂ। ਪਿੰਕੀ ਹੈ ਮੇਰਾ ਨਾਮ। ਲੈ ਪਿੰਕੀ।
ਪਿੰਕੀ?
ਆਹੋ।
ਮੈਂ ਕਹਿੰਦਾ ਸੀਗਾ।
ਹਾਂ।
ਮੈਂ ਖੇਤ ਚੱਲੇ ਦੀ, ਤੂੰ ਕਹਿੰਦੀ ਅਮਰੂਦ ਖਾਣੇ ਚੱਲੀਏ?
ਹਾਂ, ਅਮਰੂਦ ਤਾਂ ਖਾਣੇ ਨੇ, ਯਾਦ ਆ ਤੁਹਾਨੂੰ?
ਮੇਰੇ ਯਾਦ ਸੀਗਾ।
ਮੈਂ ਤਾਂ ਭੁੰਨਣੇ ਸਾਰਾ।
ਨਾਲੇ ਖੇਤ ਗੇੜਾ ਮਾਰ ਆਵਾਂਗੇ, ਮੈਂ ਚੱਲ ਨਾਲੇ ਅਮਰੂਦ ਤੋੜ ਲਿਆ।
ਚੱਲੀਏ ਫਿਰ ਆਪਾਂ?
ਹਾਂ।
ਫਿਰ ਸਬਜ਼ੀ ਆ ਕੇ ਕੱਟ ਲਾਂਗੇ।
ਪਤਾ ਕੀ ਹੈ, ਜਦੋਂ ਮੈਂ ਅਮਰੂਦ ਲੈ ਕੇ ਆਉਣਾ, ਕਹਿੰਦੀ ਕਾਣੇ ਨੇ, ਇਹ ਪੋਲੇ ਨੇ, ਕਾਣੇ ਨਹੀਂ ਹੈਗੇ। ਤੂੰ ਆਪਦੇ ਹਿਸਾਬ ਨਾਲ ਤੋੜ ਲਈਂ ਜਿਹੜਾ ਖਾਣਾ ਹੋਇਆ।
ਉਹ ਤੁਹਾਨੂੰ ਦਿਖਦਾ ਕਿੱਥੇ ਐ? ਤੇ ਦਿਖਦਾ ਹੋਊ ਤਾਂ ਹੀ ਹਿਸਾਬ ਤੋੜ ਕੇ ਲਿਆਉਂਗੇ, ਕਾਣੇ ਜਿਹੇ ਮੱਥੇ ਮਾਰ ਦਿੰਦੇ ਰੋਜ਼ ਲਿਆ ਕੇ।
ਚੱਲ ਫਿਰ ਆਪਦੇ ਹੱਥਾਂ ਨਾਲ ਤੋੜ ਲਈਂ, ਵਗ ਚੱਲ।
ਹਾਂ, ਨਾਲੇ ਮੈਂ ਖੇਤ ਘੁੰਮ ਆਊਂ, ਹਨਾ?
ਹਾਂ, ਚੱਲ ਚੱਲ।
ਸਬਜ਼ੀ ਫਿਰ ਮੈਂ ਆ ਕੇ ਚੀਰ ਲੂੰ?
ਆ ਕੇ ਚੀਰ ਲਈਂ, ਕੋਈ ਗੱਲ ਨਹੀਂ।
ਚਟਨੀ ਕੁੱਟ ਦੂੰ ਅੱਜ ਤਾਂ ਮੈਂ।
ਨਾ ਨਾ, ਸਬਜ਼ੀ ਬਣਾਵਾਂਗੇ, ਦੋ ਤਾਂ ਜਾਣੇ ਆਪਾਂ, ਕਿੰਨਾ ਕੁ ਟਾਈਮ ਲੱਗੂ?
ਚਲੋ ਕੋਈ ਗੱਲ ਨਹੀਂ, ਤੁਹਾਨੂੰ ਵੀ ਨਾ ਸਬਜ਼ੀ ਦਾ ਸੁਭਾਅ ਪੈ ਗਿਆ ਹੁਣ, ਵਧੀਆ ਸੀ ਪਹਿਲਾਂ ਰੁੱਖੀਆਂ ਰੋਟੀਆਂ ਖਾਂਦੇ ਸੀ।
ਓਏ ਨਹੀਂ ਪਿੰਕੀ, ਬਣਾਉਣੀ ਉਹ ਸਵਾਦ ਆ ਤੂੰ ਤਾਂ ਕਰਕੇ।
ਚਲੋ ਕੋਈ ਗੱਲ ਨਹੀਂ, ਆ ਕੇ ਕਰਾਂਗੇ ਗੱਲਾਂ ਆਪਾਂ, ਚਲੋ ਚੱਲੀਏ।
ਬਾਬਾ ਜੀ, ਬਾਬਾ ਜੀ।
ਓਹੋ, ਆ ਗਿਆ ਭਗਤ।
ਆ ਗਏ ਜੀ ਬਾਬਾ ਜੀ।
ਭਾਈ, ਆ ਜਾਓ। ਉਰੇ ਬਹਿ ਜਾਓ ਭਾਈ, ਉੱਤੇ।
ਨਾ ਨਾ ਬਾਬਾ ਜੀ, ਤੁਸੀਂ ਬੈਠੋ ਉੱਤੇ, ਅਸੀਂ ਥੋੜ੍ਹਾ ਬੈਠਾਂਗੇ।
ਹੋਰ ਭਾਈ, ਜਿਉਂਦੀ ਜਾਏ ਭਾਈ।
ਇਹ ਮੇਰੇ ਘਰੋਂ ਨੇ ਬਾਬਾ ਜੀ।
ਅੱਛਾ, ਅੱਛਾ।
ਹਾਂ।
ਇਹ ਘਰੋਂ ਆ।
ਹਾਂ।
ਤੇਰੇ।
ਬਾਬਾ ਜੀ ਬਹੁਤ ਦੂਰੋਂ ਆਏ ਹੋਏ ਨੇ, ਤੈਨੂੰ ਦੱਸੀ ਤੀ ਨਾ ਮੈਂ ਘਰੇ ਗੱਲ? ਹੈਂ?
ਕਿੱਥੋਂ ਆਏ ਹੋ ਬਾਬਾ ਜੀ?
ਅਸੀਂ ਤਾਂ ਭਾਈ ਤੁਰਦੇ ਫਿਰਦੇ ਆਂ, ਚਿੱਤਰਕੂਟ ਰਹਿੰਦੇ ਆਂ ਬਾਹਲਾ ਤਾਂ ਅਸੀਂ।
ਹਾਂ, ਨਾ।
ਚਿੱਤਰਕੂਟ ਰਹਿੰਦੇ ਆਂ, ਹੁਣ ਅਸੀਂ ਨੈਣਾ ਦੇਵੀ ਕੰਨੀ ਆਏ ਆਂ।
ਮੈਂ ਮੈਂ ਜਦੋਂ ਆਇਆ ਸੀ ਨਾ, ਬਾਬੇ ਨੇ ਸਾਰਾ ਕੁਛ ਐਂ ਦੇਖ ਲਿਆ, ਕਹਿੰਦਾ ਤੁਸੀਂ ਤਾਂ ਰਾਜ ਕਰਦੇ ਹੋ, ਰਾਜ ਕਰਦੇ ਹੋ।
ਲੈ ਕੋਈ ਘਾਟ ਨਹੀਂ ਭਗਤਾ, ਆਹ ਦੇਖ ਲੈ ਹੁਣ ਤੇਰੇ ਘਰ ਦੀ ਸਾਹਮਣੇ ਆ, ਉਹੀ ਗੱਲ ਹੈ ਬਸ,
ਉਹੀ ਗੱਲ ਆ ਬਾਬਾ ਜੀ।
ਉਹੀ ਗੱਲ ਹੈ, ਕੋਈ ਗੱਲ ਨਹੀਂ। ਲੈ ਰੌਣਕਾਂ ਲੱਗ ਜਾਣ।
ਉਹੀ ਕਿਹੜੀ?
ਬਾਬਾ ਕਹਿੰਦਾ ਨਾ ਵੀ ਤੇਰੀ ਕੁੱਖ ਬੰਨੀ ਹੋਈ ਆ, ਉਹ ਬੱਚੇ ਹੋਏ ਕਰਕੇ ਵੀ ਹੋਰ ਪਤਾ ਲੱਗ ਗਿਆ ਇਹਨਾਂ ਨੂੰ ਆਪ ਹੀ।
ਦੇਖ ਭਾਈ, ਅਸੀਂ ਮੱਥੇ ਦੀ ਲਾਈਨ ਪੜ੍ਹ ਲੈਂਦੇ ਹਾਂ ਬੀਬਾ, ਜਿਹੜੀਆਂ ਤੇਰੇ ਮਨ 'ਚ ਗੱਲਾਂ ਨੇ ਨਾ ਉਹ ਸਾਡੇ ਉਰੇ ਨੇ। ਇਹ ਗੱਲਾਂ ਛੱਡ ਦੇ ਭਾਈ ਬੀਬਾ, ਤੇਰੇ ਘਰ ਵਾਲਾ ਨਾ ਹੀਰਾ ਬੰਦਾ, ਹੀਰਾ। ਉਮਰਾਂ 'ਚ ਕੁਛ ਨਹੀਂ ਰੱਖਿਆ ਬੀਬਾ, ਅੱਜ ਕੱਲ੍ਹ ਦੇਖਿਆ ਨਹੀਂ ਤਾਂ ਚਿੱਟੇ ਨੇ ਜਵਾਨੀ ਖਾ ਲਈ ਭਗਤ।
ਸਹੀ ਗੱਲ ਆ ਬਾਬਾ ਜੀ।
ਜੇ ਮਾਂ ਪਿਓ ਦੀ ਧੀ ਚਿੱਟੇ ਦੇ ਨਸ਼ੇੜੀ ਦੇ ਲੜ ਲਾਤੀ, ਕਿੱਡਾ ਦੁੱਖ ਹੈ ਮਾਂ ਪਿਓ ਨੂੰ।
ਉਹਨੇ ਤਾਂ ਬਾਬਾ ਜੀ ਮਰਨੀ ਮਰਨਾ ਚਿੱਟੇ ਵਾਲੇ ਨੇ, ਨਾਲ ਵਿਚਾਰੀ ਉਹ ਵੀ ਮਰ ਜਾਂਦੀ ਹੈ।
ਹਾਂ, ਇਹ ਦੁੱਖ ਧੀਆਂ ਵਾਲਾ ਹੀ ਜਾਣ ਸਕਦਾ ਭਗਤਾ, ਜਿਹਦੇ ਧੀ ਨਹੀਂ ਨਾ ਉਹਨੂੰ ਬਹੁਤ ਇਹ ਸੌਖੀ ਗੱਲ ਲੱਗਦੀ ਹੈ।
ਹੋਰ ਬਿਲਕੁਲ ਬਾਬਾ ਜੀ, ਬਿਲਕੁਲ। ਹਾਂ, ਜਿਹਦੇ ਹੈਗੀ ਆ ਧੀ ਉਹਨੂੰ ਪੁੱਛ ਕੇ ਦੇਖੋ।
ਐਡਾ ਵੱਡਾ ਦੁੱਖ ਹੀ ਨਹੀਂ ਜਿਹਦੀ ਧੀ ਦੁਖੀ ਹੈ, ਓਡਾ ਵੱਡਾ ਦੁੱਖ ਹੀ ਨਹੀਂ ਭਗਤਾ ਕਿਸੇ ਦਾ।
ਹੂੰ। ਹਾਂ,
ਤੇਰੇ ਘਰ ਵਾਲਾ ਭਾਈ ਹੀਰਾ ਬੰਦਾ ਬੀਬੀ, ਤੂੰ ਦੇਖ ਲਈ ਰੱਬ ਤੇਰੇ ਘਰ ਰੌਣਕਾਂ ਲਾ ਦੂ, ਬਸ ਤੂੰ ਖੁਸ਼ ਰਿਹਾ ਕਰੋ ਬਸ। ਐਂ ਮੈਂ ਕਹਿਣਾ ਚਾਹੁੰਦਾ ਭਾਈ, ਅਸੀਂ ਦੁਨੀਆਦਾਰੀ 'ਚ ਹੀ ਰਹਿੰਦੇ ਹਾਂ, ਉਮਰਾਂ 'ਚ ਕੁਛ ਨਹੀਂ, ਬੰਦਾ ਇੱਜ਼ਤ ਕਰਨ ਵਾਲਾ ਚਾਹੀਦਾ, ਚਾਹੇ
ਨਾ ਨਾ, ਇਹ ਤਾਂ ਗੱਲ ਠੀਕ ਹੈ ਬਾਬਾ ਜੀ। ਦੇਖੋ ਵੀ ਅੱਜ ਹਾਂ
ਕੁੜੀ ਵੱਡੀ ਹੈ ਚਾਹੇ ਬੰਦਾ, ਇੱਜ਼ਤ ਕਰਨ ਵਾਲਾ ਹੋਵੇ।
ਨਾ, ਇੱਜ਼ਤ ਬਹੁਤ ਹੈ, ਇਹ ਵੀ ਬਹੁਤ ਇੱਜ਼ਤ ਕਰਦੀ ਹੈ ਵਿਚਾਰੀ, ਇਹ ਵੀ ਕਹੀਏ ਮੈਂ ਵੀ ਇਹਦੀ ਇੱਜ਼ਤ ਬਹੁਤ ਕਰਦਾ ਬਾਬਾ ਜੀ।
ਹਾਂ ਹਾਂ, ਕਿੰਨੀਆਂ ਦਰਸੀਸਾਂ ਰੱਬ ਦੇਖਦਾ ਨਾ।
ਹਾਂ ਹਾਂ ਬਿਲਕੁਲ।
ਹੁਣ ਬੱਚੇ ਤਾਂ 90-90 ਸਾਲ ਦੇ ਹੋਈ ਜਾਂਦੇ ਨੇ, ਇਹ ਤਾਂ ਗੱਲ ਹੀ ਕੁਛ ਨਹੀਂ ਭਗਤ ਹੈਂ।
ਹਾਂ, ਬਾਕੀ ਕਿਰਪਾ ਹੋ ਜੇ ਪਰਮਾਤਮਾ ਦੀ ਜਦੋਂ ਤੋਂ ਹਨਾ।
ਮੈਂ ਕਹਿੰਦਾ ਤੂੰ ਦੇਖੀ ਤਾਂ ਕੱਲ੍ਹ ਦੇ ਜਵਾਕ ਹੋ ਤੁਸੀਂ ਤਾਂ ਭਗਤਾ, ਰੱਬ ਰੌਣਕ ਲਾਊ।
ਹਾਂ ਚਲੋ
ਤਾਂ ਤੇਰੀ ਮੱਥੇ ਪਹਿਲਾਂ ਹੀ ਪੜ੍ਹ ਲਿਆ ਮੈਂ, ਹੁਣ ਬੀਬੀ ਸਾਹਮਣੇ ਆ ਗਈ ਲੈ।
ਠੀਕ ਹੈ। ਹਾਂ, ਉਹ ਬਾਬਾ ਜੀ ਪਤਾ ਉਹ ਕੀ ਹੁੰਦਾ ਵੀ ਜੇ ਹੁਣ ਸਾਹਮਣੇ ਆ ਕੇ ਹੁਣ ਤੁਹਾਨੂੰ ਇਹਨਾਂ ਦਾ ਹੀ ਪਤਾ ਲੱਗ ਗਿਆ, ਮੇਰਾ ਹੀ ਪਤਾ ਲੱਗ ਗਿਆ।
ਹੈਂ, ਹੁਣ ਤੂੰ ਖੇਤ ਆ ਜਾਂਦਾ, ਇਹ ਵਿਚਾਰੀ ਇਕੱਲੀ ਘਰੇ ਬੈਠੀ ਸੋਚੀ ਜਾਂਦੀ ਹੈ, ਪਤਾ ਨਹੀਂ ਕੀ ਕੀ ਸੋਚੀ ਜਾਂਦੀ ਹੈ।
ਹਾਂ ਹਾਂ, ਪਤਾ ਸੋਚਦੇ ਵਿਹਲਾ ਬੈਠਾ ਤਾਂ ਫਿਰ ਸੋਚੂਗਾ ਹੀ ਬੰਦਾ ਜੀ।
ਹੈਂ, ਸਮਝ ਗੱਲ।
ਹਾਂ।
ਹੁਣ ਕਈ ਧੀਆਂ ਨੇ ਹੱਥ ਨੇ ਨਸ਼ੇੜੀ ਆਉਂਦੇ ਨੇ ਘਰੇ, ਕੁੱਟ ਧਰਦੇ ਨੇ ਜਾਂ ਬਾਲੀਆਂ ਵੇਚਤੀਆਂ, ਚਿੱਟੇ ਨੂੰ ਪੈਸੇ ਮੰਗਦੇ ਨੇ, ਘਰ ਦਾ ਸਾਰਾ ਸਮਾਨ।
ਹੂੰ ਹੂੰ। ਹਾਂ, ਬਿਲਕੁਲ ਬਾਬਾ ਜੀ।
ਉਹ ਗੱਲਾਂ ਦਾ ਸੁੱਖ ਹੈ ਭਾਈ ਤੂੰ ਹੈਂ।
ਸੁੱਖ ਤਾਂ ਬਥੇਰਾ ਬਾਬਾ ਜੀ, ਸੁੱਖ ਨਾਲ ਰੰਗ ਲੱਗੇ ਹੋਏ ਆ, 25-30 ਕਿੱਲੇ ਜ਼ਮੀਨ ਤੇ ਆ, ਮਹਿਲ ਵਰਗੀ ਕੋਠੀ ਆ।
ਫੇਰ ਭਾਈ
ਕੱਲਾ ਪੈਸੇ ਦਾ ਸੁੱਖ ਨਹੀਂ ਨਾ ਹੁੰਦਾ, ਜ਼ਿੰਦਗੀ ਦੇ ਹੋਰ ਬਥੇਰੇ ਸੁੱਖ ਹੁੰਦੇ ਨੇ।
ਉਹ ਕੋਈ ਨਾ ਬੀਬਾ, ਕੋਈ ਨਾ, ਤੂੰ ਦੇਖਦੀ ਜਾ ਮਾਂ, ਤੂੰ ਹਜੇ ਤੇਰੀ ਉਮਰ ਨਿਆਣੀ ਐ, ਤੇਰੇ ਮਾਂ ਪਿਓ ਸਮਝਾਉਣਗੇ। ਕੁਛ ਨਹੀਂ ਪੁੱਤ, ਬਸ ਜਾਣੀ ਜਿਹੜੀ ਖੁਸ਼ ਜਿਹੜੇ ਘਰ ਵਾਲਾ ਨਾ ਆਪਦੇ ਘਰ ਵਾਲੀ ਨੂੰ ਖੁਸ਼ੀ ਦੇ ਦੇ, ਉਹ ਅੱਜ ਕੱਲ੍ਹ ਸਭ ਤੋਂ ਧੀਆਂ ਇੰਨੀਆਂ ਦੁਖੀਆਂ ਨੇ ਨਾ ਘਰਾਂ 'ਚ, ਆ ਚਿੱਟੇ ਨਾਲ ਨਾ ਘਰਾਂ ਦੇ ਘਰ ਬਰਬਾਦ ਕਰਦੇ ਭਾਈ। ਹੈਂ, ਨਾ ਤਾਂ ਬੱਚਾ ਹੁੰਦਾ, ਚਿੱਟੇ ਨਾਲ ਖਤਮ ਹੋਏ ਹੁੰਦੇ ਨੇ, ਹਨਾ? ਨਾ ਦੂਜੇ ਲੋਟ ਸੁੱਖ, ਨਾਲੇ ਕੁੱਟਦੇ ਨੇ, ਨਾ ਮਾਂ ਪਿਓ ਧੀ ਨੂੰ ਲਿਜਾਣ ਜੋਗਾ।
ਹਾਂ, ਸਹੀ ਗੱਲ ਆ। ਹਾਂ। ਲਿਜਾਊ ਕਿਵੇਂ ਵਿਚਾਰਾ, ਕਿਵੇਂ ਬਿਠਾਊਗਾ?
ਹੈਂ?
ਹਾਂ।
ਕਿਹੜੇ ਹਿਸਾਬ ਨਾਲ ਲੈ ਕੇ ਜਾਊ? ਆਖਰ ਨੂੰ ਬਸ ਉਹਦਾ ਮਰ ਕੇ ਖਹਿੜਾ ਛੁੱਟਦਾ। ਜੇ ਤਾਂ ਇੱਕ ਅੱਧਾ ਬੱਚਾ ਹੋ ਗਿਆ ਤਾਂ ਉਹ ਵੀ ਕੀ ਨਾ ਕੀ ਕਰੂਗੀ?
ਕੀ ਕਰੂ?
ਕੀ ਕਰੂ ਕੁੜੀ ਵਿਚਾਰੀ?
ਸਾਰਾ ਕੁਛ, ਨਾਲੇ ਸਾਰਾ ਕੁਛ ਵੇਚ ਕੇ ਖਾ ਜਾਂਦੇ ਨੇ ਇਹ ਚਿੱਟੇ ਵਾਲੇ।
ਸਾਰਾ ਨਾਲੇ ਮਾਂ ਪਿਓ ਨੂੰ ਦੁੱਖ ਉੱਡੇ ਹੀ ਰਹਿ ਗਿਆ ਨਾ।
ਹਾਂ।
ਲੈ ਗੱਲ ਸੁਣ ਲੈ ਭਗਤਾ।
ਸਭ ਤੋਂ ਵੱਡੀ ਗਲਤੀ ਤਾਂ ਨਾ ਮੁੰਡੇ ਦੇ ਮਾਂ ਪਿਓ ਦੀ ਹੁੰਦੀ ਹੈ ਬਾਬਾ ਜੀ, ਜਿਹੜਾ ਕਹਿ ਦਿੰਦੇ ਨੇ ਵੀ ਇਹਦਾ ਵਿਆਹ ਕਰ ਦੋ, ਮੈਂ ਸੁਧਰ ਜੂਗਾ।
ਹਾਂ ਹਾਂ ਭਾਈ, ਹਾਂ, ਇਹ ਗੱਲ ਸਹੀ।
ਵਿਆਹ ਕਰਾ ਕੇ ਸੁਧਰਦਾ ਨਹੀਂ ਬੰਦਾ, ਹੋਰ ਵੀ ਵਿਗੜ ਜਾਂਦਾ ਹੈ।
ਵਿਗੜਦਾ ਵਿਗੜਦਾ ਭਾਈ,
ਵਿਆਹ ਤੋਂ ਪਹਿਲਾਂ ਤਾਂ ਸੌ ਡਰ ਹੁੰਦਾ ਹੈ ਵੀ ਜੇ ਕਿਸੇ ਨੂੰ ਪਤਾ ਲੱਗੇ ਵੀ ਮੈਂ ਨਸ਼ਾ ਕਰਦਾ ਤਾਂ ਮੈਨੂੰ ਰਿਸ਼ਤਾ ਨਹੀਂ ਹੋਣਾ, ਤੇ ਜਦੋਂ ਵਿਆਹ ਹੋ ਜਾਂਦਾ ਫਿਰ ਉਹਨੂੰ ਕਹਿਣਾ ਆਸਾਨ ਹੋ ਜਾਂਦਾ ਹੈ ਵੀ ਮੇਰਾ ਕੋਈ ਕੀ ਕਰ ਲੂ, ਮੇਰਾ ਕਿਹੜਾ ਕੋਈ ਸਾਕ ਛਡਾ ਦੂ। ਤੇ ਡੰਡੀ ਤਾਂ ਉਹ ਬਗਾਨੀ ਧੀ ਜਾਂਦੀ ਹੈ ਜਿਹੜੀ ਨਸ਼ੇੜੀ ਦੇ ਲੜ ਲੱਗਦੀ ਹੈ। ਨਾਲੇ ਆਪਦੀ ਜ਼ਿੰਦਗੀ ਬਰਬਾਦ ਆ, ਨਾਲੇ ਜੇ ਔਲਾਦ ਹੋ ਜਾਂਦੀ ਹੈ ਉਹਦੀ ਜ਼ਿੰਦਗੀ ਬਰਬਾਦ ਹੈ।
ਸਹੀ ਗੱਲ ਆ ਭਾਈ। ਜ਼ਿਆਦਾਤਰ ਤਾਂ ਭਾਈ ਘਰ ਪੱਟਣ 'ਚ ਮਾਵਾਂ ਦਾ ਹੱਥ ਹੁੰਦਾ।
ਹੂੰ।
ਚੋਰੀ ਚੋਰੀ ਪੈਸੇ ਦੇਈ ਜਾਂਦੇ ਆ, ਫਿਰ ਜਦ ਸਿਰ ਤੋਂ ਲੰਘਣ ਲੱਗਿਆ ਦਾ ਕੰਮ ਜਦ ਉਹਦੀਆਂ ਬਾਲੀਆਂ ਨੂੰ ਪੈਂਦਾ, ਫੇਰ ਫਿਰਦੀਆਂ ਨੇ ਸਾਡੇ ਬਾਬਿਆਂ ਕੋਲੇ ਵੀ ਬਾਬਾ ਹੁਣ ਕੀ ਕਰੂਗਾ।
ਉਹਦੇ ਗਲ ਨੂੰ ਪੈਂਦਾ। ਹਾਂ। ਹੂੰ। ਜਦੋਂ ਲੱਗੀ ਗਿਆ ਬਾਬਾ ਜੀ ਉਹ।
ਜਦ ਲੱਗ ਗਿਆ, ਇਹਦਾ ਕੋਹੜ ਇਹੋ ਜਿਹਾ ਆਪਣੇ ਪੰਜਾਬ 'ਚ ਆ ਗਿਆ ਭਾਈ, ਇਹਦਾ ਕੋਈ ਹੱਲ ਹੀ ਨਹੀਂ।
ਹਾਂ। ਹੂੰ। ਹੂੰ।
ਜਾਂ ਆਹ ਸਰਕਾਰਾਂ ਕੋਈ ਫੀਮ ਭੁੱਕੀ ਦੇ ਡੋਡੇ ਦੇ ਖੋਲ੍ਹਣ, ਉਹਦੇ ਨਾਲ ਬੰਦਾ ਮਰਦਾ ਤਾਂ ਨਹੀਂ।
ਨਹੀਂ ਹੁਣ
ਆਪਾਂ ਨਸ਼ਿਆਂ ਦੇ ਹੱਕ 'ਚ ਨਹੀਂ ਹੈਗੇ ਭਾਈ ਜਮੇ।
ਬਾਬਾ ਜੀ, ਹੁਣ ਆਪਣੇ ਬਜ਼ੁਰਗ ਤੀ ਗਏ ਮੰਨ ਲਓ, ਉਹ ਚਿੱਟਾ ਖਾਂਦੇ ਸੀ, ਕੈਪਸੂਲ ਖਾ ਕੇ ਖੇਤੀ ਕਰਦੇ ਸੀ।
ਹਾਂ ਹਾਂ ਹਾਂ, ਉਹਦੇ ਨਾਲ ਬੰਦਾ ਮਰਦਾ ਤਾਂ ਨਹੀਂ।
ਦੱਸ, ਉਹ ਇਕੱਲੇ। ਹਾਂ, ਫਿਰ ਉਹੀ ਤਾਂ ਗੱਲ ਆ ਬਾਬਾ ਜੀ।
ਚਿੱਟਾ ਦਾ ਜੇ ਕੇਰਾਂ ਕਰਨ ਲੱਗ ਗਿਆ, ਸਮਝ ਲਾ ਮੌਤ ਘਰੇ ਆ ਗਈ।
ਆ ਗਈ।
ਹੈਂ, ਐਂਡ ਨੂੰ ਜਦੋਂ ਛੱਡਦੇ ਵੀ ਜਿਹੜੇ ਜਿਹਨੇ ਛੱਡਦੇ ਨੇ, ਉਹ ਕੋਈ ਹੋਰ ਨਸ਼ਾ ਕਰਨ ਲੱਗਦੇ ਹੀ ਲੱਗਦੇ ਨੇ।
ਹੂੰ।
ਭਗਤਾ, ਇਹੋ ਜਿਹਾ ਨਸ਼ਾ ਹੈ।
ਤਾਂ ਤੁਰਿਆ ਜਾਂਦਾ ਬਾਬਾ ਜੀ।
ਹੈਂ,
ਦੇਖੋ, ਆਪਾਂ ਪੈਗ ਪੁੱਗ ਮੈਂ ਥੋੜਾ ਘਣਾ ਲਾ ਲੈਂਦਾ ਸੀ, ਉਹ ਵੀ ਘਰ ਦੀ ਕੱਢ ਕੇ, ਤੇ ਉਹ ਵੀ ਹੁਣ ਇਹ ਕਹਿੰਦੇ ਵੀ ਪੀਆ ਨਾ ਕਰ ਬਾਈ, ਆਪਾਂ ਮਾਂ ਚੰਗਾ।
ਉਹ ਤਾਂ ਚੱਲ ਭਾਈ ਵਧੀਆ ਵਧੀਆ ਭਗਤਾ, ਜੇ ਇਹਦੀ ਗੱਲ ਮੰਨੇਗਾ, ਇਹਦਾ ਚਿੱਤ ਰਾਜੀ ਵਿਚਾਰੀ ਦਾ।
ਹਾਂ, ਮੈਂ ਉਹਦੀ ਮਾਂ ਨਾ ਫਿਰ। ਨਾ, ਸਹੀ ਆ ਬਾਬਾ ਜੀ।
ਹੈਂ,
ਮੇਰੇ ਕਿੱਥੇ ਮੰਨਦੇ ਆ ਬਾਬਾ ਜੀ, ਮੇਰੇ ਤਾਂ ਇੱਕ ਗੱਲ ਨਹੀਂ ਮੰਨਦੇ।
ਉਹ ਨਾ ਨਾ ਨਾ, ਮੰਨਦੇ ਮੰਨਦੇ ਆ ਬਾਬਾ ਜੀ ਆਪਾਂ ਤਾਂ।
ਮੰਨਿਆ ਕਰ ਭਗਤਾ, ਮੰਨਿਆ ਕਰ। ਹੈਂ, ਇਹਦੀ ਰਾਜਾ ਜਰਾ ਲੈ ਮੈਂ ਇੱਕ ਥੌਲਾ ਕਰ ਦਿੰਦਾ ਹੁਣ।
ਹੂੰ। ਹਾਂ।
ਮੈਂ ਫੇਰ ਆਪਦੀ ਕਰਤ ਵਿੱਦਿਆ ਪੜ੍ਹ ਕੇ ਉਹ ਤੈਨੂੰ ਮੈਂ ਲਿਆ ਕੇ ਦਊਂ ਸਮਾਨ, ਉਹ ਇਹਦੇ ਡੌਲੇ ਨਾ ਬੰਨ੍ਹ ਦੇ।
ਹਾਂ। ਠੀਕ ਹੈ। ਠੀਕ ਹੈ।
ਫੇਰ ਬਾਬੇ ਖੁਸ਼ੀਆਂ ਤੋਂ ਹੀ ਆਉਣਗੇ,
ਆਪਾਂ ਨੂੰ ਖੁਸ਼ੀ ਹੀ ਚਾਹੀਦੇ ਨੇ ਬਾਬੇ।
ਸਮਝਿਆ ਗੱਲ? ਫੇਰ ਜੇ ਤੇਰੀ ਸਰਦਾ ਉਹ ਦੇ ਦੀ ਬਾਬੇ।
ਹਾਂ। ਠੀਕ, ਕੋਈ ਚੱਕਰ ਨਹੀਂ ਬਾਬਾ ਉਹ ਤਾਂ।
ਬਾਬਿਆਂ ਤਾਂ ਲੰਗਰ 'ਚ ਹੀ ਪਾਉਣਾ ਹੈ।
ਕੋਈ ਨਾ, ਕੋਈ ਨਾ ਬਾਬਾ।
ਬਾਬੇ ਮੋਹ ਮਾਇਆ ਤਾਂ ਦੇ ਲਿਆ ਬਾਬੇ ਮੋਹ ਮਾਇਆ ਦੇ, ਮੋਹ ਮਾਇਆ ਤਾਂ ਦੂਰ ਨੇ ਬਾਬੇ ਭਗਤਾ।
ਹੂੰ। ਨਾ ਨਾ, ਦੇਖ ਲੈ ਬਾਬਾ ਜੀ, ਨਹੀਂ ਜੇ ਕੋਈ ਹਾਂ। ਨਾ ਨਾ, ਠੀਕ ਆ ਹੁਣ।
ਠੀਕ ਹੈ, ਲੈ ਮੈਂ ਥੌਲਾ ਪਾ ਦਿੰਦਾ ਗੁੱਡੀ ਦੇ, ਬਸ ਜੈ ਜੈਕਾਰ।
ਹਾਂ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਆ ਗੁੱਡੀ ਮਾੜਾ ਇੱਧਰ ਨੂੰ ਹੋ ਜਾ ਭਾਈ।
ਲਾਏ ਭਗਤਾ, ਬਸ ਆਹ ਦੋ ਲਫ਼ਜ਼ ਹੀ ਨੇ।
ਬਾਬਾ ਕੋਈ ਠੀਕ ਹੈ ਬਾਬਾ ਜੀ, ਤੁਹਾਨੂੰ ਇਹ ਪਤਾ।
ਲਾਏ ਭਗਤ, ਲੈ ਤੇ।
ਠੀਕ।
ਬਸ ਬੇੜੇ ਪਾਰ ਨੇ।
ਠੀਕ ਹੈ।
ਜਾਓ ਹੁਣ ਤੁਸੀਂ ਨਜ਼ਾਰੇ ਲਓ, ਹੱਥ ਨੇ ਫੁਲਕੇ ਲਿਆ ਕੇ ਦੇਣ ਲਿਆ ਦੀ।
ਨਾ ਨਾ, ਲਿਆਵਾਂਗੇ ਬਾਬਾ ਜੀ।
ਮੈਂ ਇੱਥੋਂ ਸਾਜਰੇ ਨਿਕਲ ਜਾਣਾ, ਬਸ ਇਹ ਨਾ ਕਹੀਂ ਬਸ।
ਸਵੇਰੇ? ਠੀਕ ਹੈ, ਠੀਕ ਹੈ।
ਜਾਓ ਭਾਈ ਭਗਤ।
ਚੰਗਾ ਬਾਬਾ ਜੀ।
ਧੰਨਵਾਦ ਭਾਈ ਤੁਹਾਡਾ ਬਹੁਤ।
ਤੁਸੀਂ ਆਰਾਮ ਕਰੋ, ਆਹ ਸਾਰਾ ਕੁਝ ਤੁਹਾਡੇ ਕੋਲ, ਜਿੰਦਾ ਖੁੱਲ੍ਹਾ ਪਿਆ।
ਭਗਤਾ, ਮੈਂ ਜਿੰਦਾ ਲਾ ਕੇ ਚਾਬੀ ਇੱਟ ਥੱਲੇ ਰੱਖ ਜੂ।
ਰੱਖ ਜਿਓ, ਰੱਖ ਜਿਓ।
ਜਦੋਂ ਬਾਬੇ ਰੂਹ ਕਰੀ, ਬਾਬੇ ਚਾਲੇ ਪਾ ਜਾਣ।
ਬਸ ਠੀਕ ਹੈ, ਫੇਰ ਮਿਲਦੇ ਆ ਬਾਬਾ ਜੀ ਜਦੋਂ ਫੇਰ ਆਉਂਗੇ।
ਚੱਲਦੇ ਭਲੇ, ਨਗਰੀ ਬਸਦੀ ਭਲੀ।
ਹਾਂ, ਤੇ ਸਾਡਾ ਕੰਮ ਆ ਜ਼ਰੂਰ ਕਰ।
ਮੈਂ ਕਹਿੰਦਾ ਭਗਤਾ ਬਸ ਬਾਬੇ ਆਉਣਗੇ ਫੇਰ।
ਬਾਬਾ ਠੀਕ।
ਨਹੀਂ ਬਾਬੇ ਤੈਨੂੰ ਮੁੱਖ ਨਹੀਂ ਦਿਖਾਉਂਦੇ।
ਠੀਕ ਹੈ ਬਾਬਾ ਜੀ।
ਆ ਜਾਓ, ਘਰੇ ਜਾ ਕੇ ਧਾਰਾਂ ਵੀ ਕੱਢਣੀਆਂ ਨੇ।
ਜਾਓ।
ਅਮਰੂਦ ਲੈ ਕੇ ਆਈਏ ਉਧਰੋਂ।
ਲਿਆ ਲਿਆ, ਆ ਜਾ।
ਲੈ ਵੀ ਮੇਰਿਆ ਮਾਲਕਾ, ਸੁਣ ਲਈ, ਇਹਨਾਂ ਦੇ ਘਰੇ ਰੌਣਕ ਲਾ ਦੀਂ, ਬਹੁਤਾ ਦੇਈਂ। ਜੈ ਜੈਕਾਰ।